ਸਤਿ ਸ਼੍ਰੀ ਅਕਾਲ ਦੋਸਤੋ। ਸਵਾਗਤ ਹੈ ਤੁਹਾਡੇ ਆਪਣੇ YouTube channel Postive Harry Punjab ਤੇ। ਤਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਦੋਸਤੋ, PSPCL ਵਿੱਚ ਟੋਟਲ ਨਵੀਆਂ 2500 ਪੋਸਟਾਂ ਆ ਰਹੀਆਂ ਹਨ ਅਤੇ ਨਾਲ ਹੀ 2000 ਕੁਝ ਹੋਰ ਪੋਸਟਾਂ ਇਸ PSPCL ਵਿੱਚ ਆ ਰਹੀਆਂ ਹਨ। ਠੀਕ ਹੈ ਦੋਸਤੋ। ਕੀ ਹੈ ਜਾਣਕਾਰੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਤਾਂ ਦੋਸਤੋ, ਆਪਣੇ ਪੰਜਾਬ ਦੇ ਬਿਜਲੀ ਮੰਤਰੀ ਸੰਜੀਵ ਅਰੋੜਾ ਜੀ ਨੇ ਬਿਆਨ ਦਿੱਤਾ ਹੈ ਕਿ 15 ਅਕਤੂਬਰ ਤੱਕ ਨੋਟੀਫਿਕੇਸ਼ਨ 2500 ਪੋਸਟਾਂ ਦਾ ਆ ਜਾਏਗਾ ALM ਦੀਆਂ, ਤਾਂ ਨਾਲ 2000 ਕੁਝ ਪੋਸਟਾਂ ਹੋਰ ਵੀ ਆਉਣਗੀਆਂ। ਤਾਂ ਦੋਸਤੋ, ਜਿਸ ਤਰ੍ਹਾਂ 15 ਅਕਤੂਬਰ ਤੱਕ ਨੋਟੀਫਿਕੇਸ਼ਨ ਆ ਜਾਂਦਾ ਹੈ ਤਾਂ ਤੁਹਾਨੂੰ ਇਸੇ ਹੀ ਚੈਨਲ ਤੇ ਨਵੀਂ ਵੀਡੀਓ ਉੱਦਾਂ ਹੀ ਤੁਹਾਨੂੰ ਮਿਲ ਜਾਏਗੀ, ਜਿੱਦਾਂ ਹੀ ਨੋਟੀਫਿਕੇਸ਼ਨ ਆਉਂਦਾ ਰਹਿ ਗਿਆ ਤਾਂ ਤੁਹਾਨੂੰ ਸਾਰੀ ਜਾਣਕਾਰੀ ਜਲਦੀ ਹੀ ਮਿਲ ਜਾਏਗੀ। ਤਾਂ ਬਾਕੀ ਉਹਨਾਂ ਦੇ ਬਿਆਨ ਸੁਣੋ ਤੇ ਬਿਆਨ ਸੁਣ ਕੇ ਤਾਂ ਵੀਡੀਓ ਚੰਗੀ ਲੱਗੀ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤਾਂ ਸੰਜੀਵ ਅਰੋੜਾ ਜੀ ਦੇ, ਆਪਣੇ ਪੰਜਾਬ ਦੇ ਬਿਜਲੀ ਮੰਤਰੀ ਦੇ ਸੁਣੋ ਬਿਆਨ। ਤਾਂ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਜ਼ਰੂਰ ਲਾਈਕ ਕਰ ਦੇਣਾ। ਧੰਨਵਾਦ।
ਇੱਕ ਬੜੀ ਸ਼ਿਕਾਇਤ ਰਹਿੰਦੀ ਹੈ ਜੀ ਕਿ ਥੱਲੇ ਸਟਾਫ ਹੈ ਨਹੀਂ, ਅਸੀਂ ਕੰਪਲੇਂਟ ਕਰਦੇ ਹਾਂ ਤੇ ਸਟਾਫ ਨਹੀਂ ਆਂਦਾ। ਤੇ ਮੈਨੂੰ ਬੜੇ MLA ਸਾਹਿਬਾਨ ਦੇ ਫੋਨ ਆਉਂਦੇ ਆ, ਹੋਰ ਵੀ ਲੋਕਾਂ ਦੇ ਵੀ ਆਉਂਦੇ ਆ। ਮੈਂ ਤੁਹਾਨੂੰ ਖੁਸ਼ੀ ਨਾਲ ਅੱਜ ਦੱਸਣਾ ਚਾਹੁੰਦਾ ਕਿ 15 ਅਕਤੂਬਰ, ਅਗਲੇ 7 ਦਿਨਾਂ ਵਿੱਚ ਅਸੀਂ ਕੋਈ 2500 ਨਵੇਂ ਮੁਲਾਜ਼ਮ ਰੱਖ ਰਹੇ ਹਾਂ ਬਿਜਲੀ ਬੋਰਡ। ਅੱਗੇ ਕੀ ਹੁੰਦਾ ਸੀ, ਇਹ 2500 ਨਵੇਂ ਮੁਲਾਜ਼ਮ ਪੱਕੇ ਆ ਤੇ ਇੱਕ ਕੁਝ ਇੰਟਰਨ ਵੀ ਰੱਖ ਰਹੇ ਹਾਂ, ਉਹ ਵੀ ਕੋਈ 2000 ਦੇ ਕਰੀਬ ਹੋਰ ਰੱਖ ਰਹੇ ਹਾਂ।